ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਗੇ ਨਾਨਕਸਰ ਜਾਣਾ। ਕੁਝ ਸਮਾਂ ਸੰਗਤਾਂ ਨੂੰ ਤਾਰਨ ਪਿੱਛੋਂ ਬਾਬਾ ਜੀ ਨੇ ਹੁਣ ਸੁਲੱਖਣ ਸਿੰਘ ਨੂੰ ਨਾਲ ਲੈ ਕੇ ਝੰਗ ਜਾਣ ਲਈ ਤਿਆਰੀ ਕਰ ਲਈ ਤੇ ਆਪ ਜੀ ਰਾਤ ਨੂੰ ਢਾਈ ਵਜੇ ਮਘਿਆਣੇ ਸਟੇਸ਼ਨ ਗੱਡੀ ਤੋਂ ਜਾ ਉਤਰੇ। ਸਟੇਸ਼ਨ ਤੋਂ ਬਾਹਰ ਨਿਕਲ ਇੱਕ ਟਾਂਗਾ ਲੈ ਕੇ ਪਿੰਡ ਬਾਗਾ ਨੂੰ ਚੱਲ ਪਏ। ਪਿੰਡ ਤੋਂ ਬਾਹਰ ਟਾਂਗਾ ਰੋਕ ਕੇ ਸੁਲੱਖਣ ਸਿੰਘ ਨੂੰ ਹੁਕਮ ਕੀਤਾ, ਭਈ ਇੱਥੇ ਇੱਕ ਉੱਤਮ ਚੰਦ ਰਹਿੰਦਾ ਹੈ, ਉਸ ਨੂੰ ਜਾ ਕੇ ਬੁਲਾ ਲਿਆ। ਦਾਸ ਤੇ ਜਾਣਦਾ ਨਹੀਂ, ਸੁਲੱਖਣ ਸਿੰਘ ਨੇ ਬੇਨਤੀ ਕੀਤੀ। ਹੁਕਮ ਹੋਇਆ, ਤੂੰ ਜਾ, ਤੈਨੂੰ ਆਪੇ ਪਤਾ ਲੱਗ ਜਾਵੇਗਾ। ਹੁਕਮ ਅਨੁਸਾਰ ਤੁਰ ਪਿਆ। ਜਦੋਂ ਪਿੰਡ ਜਾ ਵੜਿਆ ਤਾਂ ਇੱਕ ਪੁਰਸ਼ ਮਿਲਿਆ, ਜਿਹੜਾ ਕਿ ਖੂਹ ਤੇ ਇਸ਼ਨਾਨ ਕਰਨ ਲਈ ਜਾ ਰਿਹਾ ਸੀ। ਉਸ ਨੂੰ ਪੁੱਛਿਆ, ਭਈ ਇੱਥੇ ਇੱਕ ਉੱਤਮ ਚੰਦ ਜੀ ਰਹਿੰਦੇ ਹਨ, ਉਹਨਾਂ ਦਾ ਘਰ ਕਿੱਥੇ ਕੁ ਹੈ? ਉਸ ਪੁਰਸ਼ ਨੇ ਨਾਲ ਜਾ ਕੇ ਘਰ ਦੱਸਿਆ। ਸੁਲੱਖਣ ਸਿੰਘ ਨੇ ਆਵਾਜ਼ ਮਾਰੀ, ਉੱਤਮ ਚੰਦ ਜੀ ਗਰਮੀ ਦੀ ਰੁੱਤ ਕਾਰਨ ਚਾਦਰ ਤਾਣੀ ਸੁੱਤਾ ਸੀ। ਆਵਾਜ਼ ਸੁਣ ਕੇ ਪੁੱਛਿਆ, ਤੁਸੀਂ ਕੌਣ ਹੋ ਤੇ ਆਪ ਜੀ ਨੂੰ ਕੀ ਕੰਮ ਹੈ? ਸੁਲੱਖਣ ਸਿੰਘ ਨੇ ਦੱਸਿਆ, ਆਪ ਜੀ ਨੂੰ ਬਾਬਾ ਜੀ ਨੇ ਯਾਦ ਕੀਤਾ ਹੈ। ਇਹ ਸੁਣ ਕੇ ਉੱਤਮ ਚੰਦ ਨੇ ਕਿਹਾ ਕਿ ਮੈਂ ਤੇ ਬਾਬਾ ਜੀ ਨੂੰ ਜਾਣਦਾ ਹੀ ਨਹੀਂ। ਇਹ ਗੱਲ ਸੁਣ ਕੇ ਸੁਲੱਖਣ ਸਿੰਘ ਨੇ ਉੱਤਰ ਵਿੱਚ ਕਿਹਾ, ਭਈ ਜੇ ਤੂੰ ਨਹੀਂ ਜਾਣਦਾ ਤਾਂ ਬਾਬਾ ਜੀ ਤੈਨੂੰ ਜਾਣਦੇ ਹਨ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਇਹ ਬਚਨ ਸੁਣ ਕੇ ਉੱਤਮ ਚੰਦ ਜੀ ਚਾਦਰ ਦੀ ਬੁੱਕਲ ਮਾਰ ਸੁਲੱਖਣ ਸਿੰਘ ਜੀ ਨਾਲ ਤੁਰ ਪਏ। ਜਦੋਂ ਦੋਵੇਂ ਪ੍ਰੇਮੀ ਬਾਬਾ ਜੀ ਦੇ ਪਾਸ ਪੁੱਜੇ ਤਾਂ ਹਜ਼ੂਰ ਸਮਾਧੀ ਸਥਿਤ ਸਨ। ਸਤਨਾਮ ਦਾ ਆਵਾਜ਼ਾ ਦਿੱਤਾ। ਆਵਾਜ਼ਾ ਸੁਣ ਕੇ ਬਾਬਾ ਜੀ ਸਮਾਧੀ ਉਥਾਨ ਹੋਏ ਤਾਂ ਦੋਨਾਂ ਪ੍ਰੇਮੀਆਂ ਨੇ ਮੱਥਾ ਟੇਕਿਆ। ਬਾਬਾ ਜੀ ਨੇ ਮਿਹਰ ਭਰੀ ਦ੍ਰਿਸ਼ਟੀ ਨਾਲ ਤੱਕਿਆ ਤੇ ਫਰਮਾਇਆ, ਉੱਤਮ ਚੰਦ ਸੁੱਤੇ ਨੂੰ ਜਗਾ ਕੇ ਦਾਤ ਦਿੱਤੀ ਹੈ, ਇਸ ਨੂੰ ਸੰਭਾਲ ਕੇ ਰੱਖੀਂ। ਅੱਗੋਂ ਉੱਤਮ ਚੰਦ ਨੇ ਪੂਰਨ ਸਤਿਕਾਰ ਨਾਲ ਮੱਥਾ ਟੇਕ ਕੇ ਬੇਨਤੀ ਕੀਤੀ, ਬਾਬਾ ਜੀ, ਜਿਵੇਂ ਸੁੱਤੇ ਨੂੰ ਜਗਾ ਕੇ ਕਿਰਪਾ ਕੀਤੀ ਹੈ, ਦਾਤ ਬਖਸ਼ੀ ਹੈ, ਇਸੇ ਤਰ੍ਹਾਂ ਹੀ ਸੰਭਾਲ ਸ਼ਕਤੀ ਵੀ ਆਪ ਜੀ ਨੇ ਹੀ ਬਖਸ਼ਣੀ ਹੈ। ਨਿਰੰਕਾਰ ਭਲੀ ਕਰੇਗਾ, ਬਾਬਾ ਜੀ ਨੇ ਫਰਮਾਇਆ ਤੇ ਟਾਂਗੇ ਦੇ ਪਿਛਲੇ ਪਾਸੇ ਬੈਠਣ ਦਾ ਇਸ਼ਾਰਾ ਕੀਤਾ। ਹੁਕਮ ਅਨੁਸਾਰ ਪਿਛਲੇ ਪਾਸੇ ਬੈਠ ਗਏ ਤੇ ਟਾਂਗਾ ਤੁਰ ਪਿਆ। ਬਾਬਾ ਜੀ ਦੇ ਹੁਕਮ ਅਨੁਸਾਰ ਟਾਂਗਾ ਨਾਨਕਸਰ ਅਸਥਾਨ ਤੇ ਪੁੱਜਾ, ਜਿਹੜਾ ਕਿ ਬਾਗਾ ਪਿੰਡ ਤੋਂ ਦੋ ਕੁ ਮੀਲ ਸੀ। ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਰਨ ਪਾਏ ਸਨ। ਇੱਥੇ ਪੁੱਜਣ ਤੱਕ ਦਿਨ ਵੀ ਚੜ੍ਹ ਆਇਆ। ਇੱਥੇ ਇੱਕ ਸਰੋਵਰ ਹੈ। ਬਾਬਾ ਜੀ ਆਪ ਵੀ ਇਸ਼ਨਾਨ ਲਈ ਤਿਆਰ ਹੋ ਗਏ ਤੇ ਨਾਲ ਹੀ ਇਹਨਾਂ ਦੋਹਾਂ ਪ੍ਰੇਮੀਆਂ ਨੂੰ ਇਸ਼ਨਾਨ ਲਈ ਹੁਕਮ ਕੀਤਾ। ਆਗਿਆ ਅਨੁਸਾਰ ਇਹਨਾਂ ਨੇ ਵੀ ਬਾਬਾ ਜੀ ਦੇ ਨਾਲ ਹੀ ਸਰੋਵਰ ਵਿੱਚ ਇਸ਼ਨਾਨ ਕੀਤਾ। ਇਸ਼ਨਾਨ ਕਰਦਿਆਂ ਬਾਬਾ ਜੀ ਨੇ ਉੱਤਮ ਚੰਦ ਦੇ ਮੂੰਹ ਤੇ ਪੰਜ ਛੱਟੇ ਜਲ ਦੇ ਮਾਰੇ ਤੇ ਫਰਮਾਇਆ, ਅੱਜ ਤੋਂ ਤੈਨੂੰ ਉੱਤਮ ਚੰਦ ਤੋਂ ਉੱਤਮ ਸਿੰਘ ਬਣਾ ਦਿੱਤਾ।
ਇਸ ਬਚਨ ਅਤੇ ਅੰਮ੍ਰਿਤ ਦੇ ਛੱਟਿਆਂ ਨੇ ਉੱਤਮ ਚੰਦ ਦੇ ਕਪਾਟ ਖੋਲ੍ਹ ਦਿੱਤੇ ਤੇ ਉਹ ਹੁਣ ਕੇਵਲ ਬਾਬਾ ਜੀ ਜੋਗਾ ਹੀ ਰਹਿ ਗਿਆ ਤੇ ਜਿੰਨਾ ਚਿਰ ਹਜ਼ੂਰ ਉੱਥੇ ਟਿਕੇ, ਜਲ ਪਾਣੀ ਆਦਿ ਦੀ ਸੇਵਾ ਕਰਦਾ ਰਿਹਾ। ਬਾਬਾ ਜੀ ਨੇ ਨਾਨਕਸਰ ਤੋਂ ਬਾਗੇ ਆਉਣਾ। ਬਾਗਾ ਦੀ ਧਰਤੀ ਨੂੰ ਭਾਗ ਲਾਉਣ ਲਈ ਬਾਬਾ ਜੀ ਨਾਨਕਸਰ ਤੋਂ ਛੇਤੀ ਹੀ ਤੁਰ ਪਏ ਤੇ ਜਾਣ ਤੋਂ ਪਹਿਲਾਂ ਸੁਲੱਖਣ ਸਿੰਘ ਨੂੰ ਘਰ ਜਾਣ ਦੀ ਆਗਿਆ ਦੇ ਦਿੱਤੀ ਤੇ ਉਹ ਚੂਨੀਆਂ ਵਾਪਸ ਚਲਾ ਗਿਆ। ਪਤਾ ਲੱਗਣ ਤੇ ਸੰਗਤ ਹੁੰਮ ਹੁਮਾ ਕੇ ਦਰਸ਼ਨਾਂ ਵਾਸਤੇ ਹਾਜ਼ਰ ਹੋਈ। ਬਾਬਾ ਜੀ ਨੇ ਕਿਰਪਾ ਕੀਤੀ ਅਤੇ ਸੰਗਤ ਨੂੰ ਬਚਨ ਬਾਣੀ ਦੁਆਰਾ ਉਪਦੇਸ਼ ਦਿੱਤਾ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਜੋੜਿਆ। ਇਸ ਪ੍ਰਕਾਰ ਸੰਗਤਾਂ ਨੂੰ ਤਾਰਦੇ ਰਹੇ। ਇੱਕ ਦਿਨ ਬਾਬਾ ਜੀ ਨੇ ਹੁਕਮ ਦਿੱਤਾ, ਦਰਸ਼ਨ ਮੇਲਾ ਕਰਨ ਦੀ ਆਗਿਆ ਕੇਵਲ ਹੁਣ ਦੋ ਦਿਨ ਲਈ ਹੈ। ਇਸ ਤੋਂ ਮਗਰੋਂ ਫਿਰ ਕੋਈ ਮਾਈ ਇੱਥੇ ਨਾ ਆਵੇ ਤੇ ਪੁਰਸ਼ ਵੀ ਜਿਹੜੇ ਆਉਣ ਉਹ ਸ਼ਾਮ ਦੇ ਸਮੇਂ ਆਉਣ, ਪਰ ਬਚਨ ਉਹਨਾਂ ਨਾਲ ਵੀ ਕੋਈ ਨਹੀਂ ਹੋਵੇਗਾ। ਸੰਗਤਾਂ ਨੇ ਜਦੋਂ ਇਹ ਹੁਕਮ ਸੁਣਿਆ ਤਾਂ ਵਿਚਾਰ ਕਰਕੇ ਇਹ ਮਤਾ ਪਕਾਇਆ ਕਿ ਬਾਬਾ ਜੀ ਵਾਸਤੇ ਇੱਕ ਕੁਟੀਆ ਬਣਾਈ ਜਾਵੇ। ਸੋ ਸੰਗਤ ਨੇ ਇਸ ਵਿਚਾਰ ਅਨੁਸਾਰ ਤਿਆਰੀ ਆਰੰਭ ਦਿੱਤੀ। ਸਮੂਹ ਮਾਈ ਭਾਈ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਤੇ ਕੁਟੀਆ ਤਿਆਰ ਹੋ ਗਈ। ਹੁਣ ਸੰਗਤ ਨੇ ਵਿਚਾਰਿਆ ਕਿ ਇੱਥੇ ਪੱਕਾ ਸੇਵਾਦਾਰ ਵੀ ਹੋਣਾ ਚਾਹੀਦਾ ਹੈ, ਜਿਹੜਾ ਹਰ ਵੇਲੇ ਇੱਥੇ ਰਹੇ ਤੇ ਬਾਬਾ ਜੀ ਦੀ ਸੇਵਾ ਕਰੇ। ਤਾਂ ਭਾਈ ਧਰਮ ਸਿੰਘ ਜੀ ਨੂੰ ਇਸ ਸੇਵਾ ਵਾਸਤੇ ਨਿਯਤ ਕੀਤਾ ਗਿਆ ਤੇ ਉਸ ਦੀ ਤਨਖਾਹ ਸੰਗਤ ਨੇ ਆਪਣੇ ਜ਼ਿੰਮੇ ਲਈ। ਇਸ ਨਗਰ ਵਿੱਚ ਇੱਕ ਗੁਰਮੁਖ ਪਿਆਰੇ ਸਰਦਾਰ ਸੁਲੱਖਣ ਸਿੰਘ ਜੀ ਰਈਸ ਵੀ ਰਹਿੰਦੇ ਸਨ ਤੇ ਸੰਗਤ ਵੀ ਕਰਦੇ ਸਨ। ਉਹਨਾਂ ਦੇ ਮਨ ਵਿੱਚ ਵਿਚਾਰ ਹੋਈ, ਹੱਥੀਂ ਸੇਵਾ ਤਾਂ ਧਰਮ ਸਿੰਘ ਕਰ ਲਏਗਾ ਤੇ ਤਨਖਾਹ ਸੰਗਤ ਦੇ ਦੇਵੇਗੀ, ਤਾਂ ਮੇਰੇ ਹਿੱਸੇ ਕੀ ਆਇਆ? ਉਹਨਾਂ ਨੇ ਸੰਗਤ ਅੱਗੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਬੇਨਤੀ ਕੀਤੀ, ਤਨਖਾਹ ਸੇਵਾਦਾਰ ਦੀ ਦਾਸ ਦੇ ਦੇ ਦਿਆ ਕਰੇਗਾ। ਸੰਗਤ ਨੇ ਪ੍ਰੇਮ ਤੇ ਉਤਸ਼ਾਹ ਦੇਖ ਇਹਨਾਂ ਦੀ ਬੇਨਤੀ ਸਵੀਕਾਰ ਕਰ ਲਈ ਅਤੇ ਸੇਵਾ ਧਰਮ ਸਿੰਘ ਨਿਯਤ ਕਰ ਦਿੱਤਾ। ਇੱਕ ਮਹੀਨਾ ਸੇਵਾ ਕੀਤੀ ਤੇ ਬੇਅੰਤ ਕੌਤਕ ਹਜ਼ੂਰ ਬਾਬਾ ਜੀ ਦੇ ਦੇਖੇ। ਹੁਣ ਧਰਮ ਸਿੰਘ ਨੇ ਸੰਗਤ ਨੂੰ ਬੇਨਤੀ ਕੀਤੀ ਕਿ ਮੈਨੂੰ ਛੁੱਟੀ ਦਿੱਤੀ ਜਾਵੇ। ਸੰਗਤ ਨੇ ਦੂਜਾ ਸੇਵਾਦਾਰ ਦੇਣ ਲਈ ਬਾਬਾ ਜੀ ਪਾਸ ਬੇਨਤੀ ਕੀਤੀ ਤਾਂ ਅੱਗੋਂ ਬਾਬਾ ਜੀ ਨੇ ਫਰਮਾਇਆ, ਸਾਨੂੰ ਤਨਖਾਹ ਵਾਲਾ ਬੰਦਾ ਨਹੀਂ ਚਾਹੀਦਾ, ਰੋਜ਼ ਸਮਝਾਉਣਾ ਪੈਂਦਾ ਹੈ, ਜਿੰਨਾ ਚਿਰ ਇੱਥੇ ਰਹਾਂਗੇ ਸਾਡੀ ਸੇਵਾ ਉੱਤਮ ਸਿੰਘ ਕਰੇਗਾ। ਸੰਗਤ ਨੇ ਸਤਬਚਨ ਕੀਤਾ, ਜਿਵੇਂ ਆਪ ਦੀ ਰਜ਼ਾ। ਬੱਕਰੀ ਦਾ ਇੱਕ ਥਣ ਸੁੱਕ ਜਾਣਾ। ਭਾਈ ਉੱਤਮ ਸਿੰਘ ਨੂੰ ਹਜ਼ੂਰੀ ਸੇਵਾ ਵਿੱਚ ਰੱਖ ਬਾਬਾ ਜੀ ਸੰਗਤਾਂ ਨੂੰ ਤਾਰਦੇ ਰਹੇ। ਇੱਕ ਦਿਨ ਬਾਬਾ ਜੀ ਨੇ ਹੁਕਮ ਕੀਤਾ, ਉੱਤਮ ਸਿੰਘ ਹੁਣ ਅੰਮ੍ਰਿਤ ਛਕ ਲੈ। ਸਤ ਬਚਨ ਜੀ ਸੱਚੇ ਪਾਤਸ਼ਾਹ। ਕੁਝ ਦਿਨਾਂ ਵਿੱਚ ਅੰਮ੍ਰਿਤ ਛਕ ਤਿਆਰ ਬਰ ਤਿਆਰ ਸਿੰਘ ਸਜ ਗਏ। ਹਜ਼ੂਰ ਦੀ ਸੇਵਾ ਕਰਦਿਆਂ ਉੱਤਮ ਸਿੰਘ ਨੇ ਅਨੇਕਾਂ ਕੌਤਕ ਦੇਖੇ ਤੇ ਆਪਣਾ ਵਿਹਾਰ ਕਾਰ ਸਾਰਾ ਸਮਾਪਤ ਕਰ ਦਿੱਤਾ, ਜਿਸ ਦਾ ਛਿੱਟਾ ਇਹ ਹੋਇਆ ਕਿ ਉੱਤਮ ਸਿੰਘ ਜੀ ਦੇ ਮਨ ਵਿੱਚ ਗਰੀਬੀ ਨੇ ਨਿਵਾਸ ਕਰਨਾ ਆਰੰਭ ਕਰ ਦਿੱਤਾ।
ਇਹ ਮਹਾਂਵਾਕ ਅਨੁਸਾਰ ਕਰ ਕਿਰਪਾ ਜਿਸ ਕੈ ਹਿਰਦੇ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੇ ਸੁਖ ਪਾਵੈ। ਭਾਵ ਨਿਰੰਕਾਰ ਜਿਸ ਪਰ ਅਤਿ ਕਿਰਪਾ ਕਰਦਾ ਹੈ, ਉਸ ਤੋਂ ਮਾਇਆ ਰੂਪੀ ਪਦਾਰਥਾਂ ਦਾ ਜਾਲ ਖਤਮ ਕਰ ਦਿੰਦਾ ਹੈ। ਜਿਵੇਂ ਜਿਵੇਂ ਉੱਤਮ ਸਿੰਘ ਜੀ ਦੇ ਮਨ ਵਿੱਚ ਗਰੀਬੀ ਨਿਵਾਸ ਕਰਦੀ ਰਹੀ, ਘਰ ਵਿੱਚ ਤਿਵੇਂ ਹੀ ਭੁੱਖ, ਕਮਜ਼ੋਰੀ ਆਦਿ ਨੇ ਵਧਣਾ ਸ਼ੁਰੂ ਕਰ ਦਿੱਤਾ ਅਤੇ ਐਸਾ ਜ਼ੋਰ ਪਾ ਲਿਆ ਕਿ ਕਈ ਵਾਰ ਫਾਕੇ ਕੜਾਕੇ ਹੀ ਕਰਨੇ ਪਏ। ਪਰ ਉੱਤਮ ਸਿੰਘ ਜੀ ਦੇ ਮਨ ਤੇ ਕੋਈ ਅਸਰ ਨਾ ਹੋਇਆ ਤੇ ਸੇਵਾ ਵਿੱਚ ਤਿਆਰ ਬਰ ਤਿਆਰ ਰਹਿਣਾ ਕੀਤਾ। ਮਨ ਨਾ ਡਿਗੇ ਤਨ ਕਾਹੇ ਕੋ ਡਰਾਏ। ਭਾਵ ਜਿਸ ਦਾ ਮਨ ਅਡੋਲ ਹੈ, ਤਨ ਨਹੀਂ ਡੋਲੇਗਾ। ਬਾਬਾ ਜੀ ਦਾ ਸੇਵਾ ਲਈ ਘਰੋਂ ਬੱਕਰੀ ਦਾ ਦੁੱਧ ਲਿਆਇਆ ਕਰਦੇ ਸਨ। ਇੱਕ ਦਿਨ ਦੁੱਧ ਚੋ ਕੇ ਲਿਜਾਣ ਲੱਗੇ ਤਾਂ ਸੁਪਤਨੀ ਨੇ ਕਿਹਾ, ਤੁਸੀਂ ਰੋਜ਼ ਦੁੱਧ ਦੋਹਾਂ ਥਣਾਂ ਦਾ ਲੈ ਜਾਂਦੇ ਹੋ, ਇੱਕ ਥਣ ਦਾ ਲੈ ਜਾਇਆ ਕਰੋ ਤੇ ਇੱਕ ਥਣ ਦਾ ਘਰ ਬੱਚਿਆਂ ਲਈ ਰਹਿਣ ਦਿਆ ਕਰੋ। ਅੱਗੋਂ ਉੱਤਮ ਸਿੰਘ ਜੀ ਨੇ ਉੱਤਰ ਦਿੱਤਾ, ਭਲੀ ਲੋਕਣੇ, ਸਾਰੇ ਦੁੱਧ ਨਾਲ ਮਸਾਂ ਸਰਦਾ ਹੈ, ਤੁਸੀਂ ਘਰ ਜਿਵੇਂ ਸਰਦਾ ਹੈ ਸਾਰ ਲਿਆ ਕਰੋ। ਇਹ ਕੁਝ ਕਹਿ ਸਾਰਾ ਦੁੱਧ ਚੋ ਕੇ ਲੈ ਗਏ ਤੇ ਸੇਵਾ ਵਿੱਚ ਜਾ ਹਾਜ਼ਰ ਹੋਏ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ ਦੇ ਮਹਾਂਵਾਕ ਅਨੁਸਾਰ ਆਉਂਦੇ ਹੀ ਉੱਤਮ ਸਿੰਘ ਨੂੰ ਫੁਰਮਾਇਆ, ਸਾਡੇ ਵਾਸਤੇ ਦੁੱਧ ਇੱਕ ਥਣ ਦਾ ਲਿਆਇਆ ਕਰ ਤੇ ਦੂਸਰੇ ਥਣ ਦਾ ਘਰ ਬੱਚਿਆਂ ਲਈ ਰਹਿਣ ਦਿਆ ਕਰ। ਗਰੀਬ ਨਿਵਾਸ ਤਰੀਮਤਾਂ ਦਾ ਕੰਮ ਹੀ ਹੈ, ਐਵੇਂ ਵਾਧੂ ਗੱਲਾਂ ਬਣਾਈ ਜਾਣੀਆਂ। ਉੱਤਮ ਸਿੰਘ ਨੇ ਬਾਬਾ ਜੀ ਦੇ ਬਚਨਾਂ ਦੇ ਉੱਤਰ ਵਿੱਚ ਬੇਨਤੀ ਕੀਤੀ। ਬਾਬਾ ਜੀ ਅੱਗੋਂ ਮੁਸਕਰਾ ਪਏ ਅਤੇ ਫੁਰਮਾਇਆ, ਸਾਨੂੰ ਫਕੀਰਾਂ ਨੂੰ ਕੀ ਲੋੜ ਪਈ ਐ ਇੰਨਾ ਦੁੱਧ ਵਰਤਣ ਦੀ। ਉੱਤਮ ਸਿੰਘ ਜੀ ਚੁੱਪ ਕਰ ਗਏ। ਇਹਨਾਂ ਬਚਨਾਂ ਤੋਂ ਮਗਰੋਂ ਜਦੋਂ ਫਿਰ ਘਰੋਂ ਦੁੱਧ ਲਿਆਉਣ ਗਏ ਤੇ ਦੁੱਧ ਇੱਕ ਥਣ ਵਿੱਚੋਂ ਲਿਆ, ਦੂਜੇ ਨੂੰ ਹੱਥ ਲਾਇਆ ਤਾਂ ਦੁੱਧ ਨਿਕਲਿਆ ਹੀ ਨਾ, ਜਿਵੇਂ ਸੁੱਕ ਗਿਆ ਹੋਵੇ। ਇੱਕ ਥਣ ਦਾ ਦੁੱਧ ਲੈ ਕੇ ਉੱਤਮ ਸਿੰਘ ਜੀ ਨੇ ਆਪਣੀ ਪਤਨੀ ਨੂੰ ਆਵਾਜ਼ ਦੇ ਕੇ ਆਖਿਆ, ਇੱਕ ਥਣ ਦਾ ਦੁੱਧ ਮੈਂ ਲੈ ਚੱਲਿਆ ਹਾਂ, ਦੂਜੇ ਦਾ ਤੂੰ ਕੱਢ ਲਵੀਂ ਤੇ ਬੱਚਿਆਂ ਨੂੰ ਦੇ ਦੇਵੀਂ। ਜਦੋਂ ਦੁੱਧ ਨਾ ਨਿਕਲਿਆ ਤਾਂ ਬੜੀ ਸ਼ਰਮਸਾਰ ਹੋਈ। ਜੇ ਮੈਂ ਮੂੰਹ ਤੋਂ ਗੱਲ ਨਾ ਕੱਢਦੀ ਤੇ ਨਾ ਥਣ ਸੁੱਕਦਾ। ਹੋਕਾ ਜਿਹਾ ਭਰ ਕੇ ਕਹਿਣ ਲੱਗੀ, ਅੱਛਾ ਬਾਬਾ ਜੀ, ਜਿਵੇਂ ਤੇਰੀ ਰਜ਼ਾ। ਇਹ ਬੱਕਰੀ ਉਹਨਾਂ ਦੇ ਘਰ ਦਸ ਸਾਲ ਰਹੀ ਤੇ ਦੁੱਧ ਇੱਕ ਥਣ ਤੋਂ ਨਿਕਲਦਾ ਰਿਹਾ, ਪਰ ਦੁੱਧ ਘਟਿਆ ਨਹੀਂ ਤੇ ਦੂਜਾ ਥਣ ਸੁੱਕ ਹੀ ਗਿਆ। ਇਸ ਤੋਂ ਉਪਰੰਤ ਹੋਰ ਕਈ ਅਨੇਕਾਂ ਕੌਤਕ ਦੇਖਣ ਸੁਣਨ ਵਿੱਚ ਆਏ। ਹਜ਼ੂਰ ਨੇ ਬਾਗਾਂ ਦਾ ਸਮਾਚਾਰ ਪੁੱਛਣਾ। ਕੁਝ ਸਮਾਂ ਇਸ ਤਰ੍ਹਾਂ ਇੱਥੇ ਬੀਤਿਆ ਤਾਂ ਇੱਕ ਦਿਨ ਬਾਬਾ ਜੀ ਨੇ ਧਿਆਨ ਧਰ ਪਿੰਡ ਨੂੰ ਡਿੱਠਾ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਅਮਲ ਅਨੁਸਾਰ, ਜਿਸ ਨੂੰ ਭਾਈ ਗੁਰਦਾਸ ਜੀ ਨੇ ਇਉਂ ਦਰਸਾਇਆ ਹੈ, ਬਾਬੇ ਡਿੱਠਾ ਧਿਆਨ ਧਰ ਜਲਦੀ ਸਭ ਪ੍ਰਿਥਮੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ।
ਇਵੇਂ ਹੀ ਦਿਸਿਆ। ਅਗਲੇ ਦਿਨ ਬਾਬਾ ਜੀ ਨੇ ਉੱਤਮ ਸਿੰਘ ਪਾਸੋਂ ਪੁੱਛਿਆ, ਪਿੰਡ ਵਾਸੀ ਕੌਣ-ਕੌਣ ਤੇ ਕੀ-ਕੀ ਸੇਵਾ ਕਰਦੇ ਹਨ? ਹੱਥ ਜੋੜ ਸਤਿਕਾਰ ਸਹਿਤ ਬੇਨਤੀ ਕੀਤੀ, ਜੀ ਗਰੀਬ ਨਿਵਾਜ, ਮਾਇਆ ਦੀ ਸੇਵਾ ਜ਼ਿਆਦਾ ਸਰਦਾਰ ਸੁਲੱਖਣ ਸਿੰਘ ਜੀ ਹੀ ਕਰਦੇ ਹਨ। ਇਹਨਾਂ ਦੇ ਪੰਜ ਸਪੁੱਤਰ ਹਨ, ਸਰਦਾਰ ਤੀਰਥ ਸਿੰਘ, ਸਰਦਾਰ ਹੀਰਾ ਸਿੰਘ, ਸਰਦਾਰ ਸੁੰਦਰ ਸਿੰਘ, ਸਰਦਾਰ ਹਾਕਮ ਸਿੰਘ ਅਤੇ ਸਰਦਾਰ ਜਸਵੰਤ ਸਿੰਘ ਜੀ ਹਨ। ਇਹਨਾਂ ਵਿੱਚੋਂ ਸਰਦਾਰ ਜਸਵੰਤ ਸਿੰਘ ਜੀ ਨੇ ਬਾਬਾ ਜੀ ਸੇਵਾ ਹੱਥੀਂ ਵੀ ਕੀਤੀ ਤੇ ਹੁਣ ਤੱਕ ਮੁਖੀ ਸੰਗੀ ਹਨ ਤੇ ਯਥਾ ਸ਼ਕਤੀ ਮਾਇਕ ਦੀ ਸੇਵਾ ਵੀ ਕਰਦੇ ਹਨ। ਬਾਕੀ ਪ੍ਰਸ਼ਾਦਾ ਆਦਿ ਦੀ ਸੇਵਾ ਸਾਰੀ ਸੰਗਤ ਵੱਲੋਂ ਹੁੰਦੀ ਹੈ ਅਤੇ ਉਹਨਾਂ ਦੇ ਨਾਮ ਵੀ ਦੱਸੇ। ਬਾਬਾ ਜੀ ਨੇ ਫਿਰ ਪੁੱਛਿਆ ਕਿ ਹਿੰਦੂ ਪ੍ਰੇਮੀ ਕੋਈ ਸੇਵਾ ਵਿੱਚ ਹਿੱਸਾ ਨਹੀਂ ਲੈਂਦੇ? ਤਾਂ ਉੱਤਮ ਸਿੰਘ ਜੀ ਨੇ ਦੱਸਿਆ, ਸੱਚੇ ਪਾਤਸ਼ਾਹ ਜੀ, ਕੁਝ ਸੱਜਣ ਚੰਗਾ ਵੀ ਸਮਝਦੇ ਹਨ ਅਤੇ ਕਈ ਤਾਂ ਨਿੰਦਿਆ ਵੀ ਕਰਦੇ ਹਨ। ਫਿਰ ਬਾਬਾ ਜੀ ਨੇ ਪੁੱਛਿਆ, ਹਿੰਦੂ ਭਾਈਆਂ ਵਿੱਚੋਂ ਧਨੀ ਸੱਜਣ ਕੌਣ ਹੈ? ਤਾਂ ਉੱਤਮ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਪ੍ਰੇਮ ਚੌਧਰੀ ਹੈ। ਇਸ ਦੇ ਪਾਸ ਭੂਮੀ ਇੱਕ ਸੌ ਪੱਚੀ ਮੁਰੱਬੇ ਹੈ। ਸੰਤਾਨ ਪੰਜ ਲੜਕੀਆਂ ਹਨ, ਪਰ ਲੜਕਾ ਕੋਈ ਵੀ ਨਹੀਂ ਹੈ। ਇੱਕ ਮਿੰਟ ਚੁੱਪ ਕਰਨ ਪਿੱਛੋਂ ਬਾਬਾ ਜੀ ਨੇ ਫਰਮਾਇਆ, ਉੱਤਮ ਸਿੰਘ, ਤੂੰ ਜਾ ਕੇ ਪ੍ਰੇਮ ਚੌਧਰੀ ਦੇ ਘਰੋਂ ਇੱਕ ਸੇਰ ਚੂਨਾ ਲੈ ਆਵੀਂ, ਭੋਰੇ ਵਿੱਚ ਕਲੀ ਕਰਨੀ ਹੈ। ਅੱਗੋਂ ਸਤ ਬਚਨ ਕਿਹਾ। ਦੂਜੇ ਦਿਨ ਹੁਕਮ ਅਨੁਸਾਰ ਉੱਤਮ ਸਿੰਘ ਨੇ ਪ੍ਰੇਮ ਚੌਧਰੀ ਪਾਸ ਜਾ ਕੇ ਆਖਿਆ, ਬਾਬਾ ਜੀ ਵਾਸਤੇ ਇੱਕ ਸੇਰ ਕਲੀ ਚਾਹੀਦੀ ਹੈ। ਅੱਗੋਂ ਚੌਧਰੀ ਜੀ ਨੇ ਉੱਤਰ ਦਿੱਤਾ, ਜਿਹੜਾ ਕਿ ਨਿਰਾ ਕੋਰਾ ਮਾਇਆ ਮਾਨ ਤੇ ਹੰਕਾਰ ਨਾਲ ਭਰਿਆ ਹੋਇਆ ਸੀ, ਕਿ ਤੁਹਾਡੇ ਸਿੱਖਾਂ ਪਾਸੋਂ ਇੱਕ ਸੇਰ ਕਲੀ ਨਹੀਂ ਮਿਲੀ ਤੇ ਮੇਰੇ ਪਾਸ ਮੰਗਣ ਆਇਆ ਹੈ। ਚੌਧਰੀ ਜੀ, ਇਸ ਵਿੱਚ ਤੁਹਾਡਾ ਹੀ ਭਲਾ ਹੈ, ਉੱਤਮ ਸਿੰਘ ਨੇ ਕਿਹਾ। ਇਹ ਸੁਣ ਚੌਧਰੀ ਨੇ ਕਿਹਾ, ਸੰਤ ਮੇਰਾ ਕੀ ਭਲਾ ਕਰਨਗੇ? ਮਾਇਆ ਬਥੇਰੀ ਹੈ, ਜਵਾਨ ਅਵਸਥਾ ਹੈ, ਮੁੰਡੇ ਵੀ ਹੋ ਜਾਣਗੇ। ਅੱਗੋਂ ਉੱਤਮ ਸਿੰਘ ਜੀ ਨੇ ਕਿਹਾ, ਤੇਰੀ ਮਰਜ਼ੀ। ਮਾਇਆ ਧਾਰੀ ਅਤਿ ਅੰਨ੍ਹਾ ਬੋਲਾ, ਸ਼ਬਦ ਨ ਸੁਣਈ ਬਹੁ ਰੋਲ ਕਚੋਲਾ। ਭਾਵ ਕੁਦਰਤ ਨੇ ਜਿਸ ਨੂੰ ਅੰਨ੍ਹਾ ਕੀਤਾ ਹੈ, ਉਸ ਨੂੰ ਬੋਲਾ ਨਹੀਂ ਬਣਾਇਆ, ਪਰ ਮਾਇਆ ਵਾਲੇ ਨੂੰ ਅੰਨ੍ਹਾ ਤੇ ਬੋਲਾ ਕਰ ਦਿੱਤਾ ਹੈ। ਆਪਣੇ ਭਲੇ ਦੀ ਗੱਲ ਵੀ ਨਹੀਂ ਸੁਣ ਸਕਦਾ ਤੇ ਨਾ ਹੀ ਚੰਗੇ ਮੰਦੇ ਦੀ ਪਰਖ ਕਰ ਸਕਦਾ ਹੈ। ਜਦੋਂ ਸੇਵਕ ਨੇ ਆ ਕੇ ਬਾਬਾ ਜੀ ਪਾਸ ਬੇਨਤੀ ਕੀਤੀ ਤਾਂ ਬਾਬਾ ਜੀ ਨੇ ਹੋਕਾ ਲੈ ਕੇ ਫਰਮਾਇਆ, ਸਾਡਾ ਤਾਂ ਇਹ ਵਿਚਾਰ ਸੀ ਕਿ ਪਿੰਡ ਵਿੱਚੋਂ ਕੋਈ ਖਾਲੀ ਨਾ ਰਹੇ, ਸਾਰੇ ਹੀ ਗੁਰੂ ਨਾਨਕ ਪਾਤਸ਼ਾਹ ਦੀ ਦਰਗਾਹ 'ਚੋਂ ਦਾਤਾ ਦੀਆਂ ਝੋਲੀਆਂ ਭਰ ਲੈਣ, ਪਰ ਨਾ ਲੈਣ ਤਾਂ ਇਹਨਾਂ ਦੀ ਇੱਛਾ। ਕਬੀਰ ਸਾਚਾ ਸਤਿਗੁਰੂ ਕਿਆ ਕਰੈ, ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ, ਜਿਉ ਬਾਂਸ ਬਜਾਈਐ ਫੂਕ। ਅੰਤ ਚੌਧਰੀ ਜੀ ਇਸ ਜਗਤ ਤੋਂ ਖਾਲੀ ਹੀ ਸਿਧਾਰ ਗਏ, ਨਾ ਪੁੱਤਰ ਦਾ ਮੂੰਹ ਵੇਖ ਸਕੇ ਤੇ ਨਾ ਸੇਵਾ ਕਰ ਸਕੇ।
ਵਰ ਦੇਣਾ। ਇੱਕ ਦਿਨ ਉੱਤਮ ਸਿੰਘ ਦੀ ਸੁਪਤਨੀ ਆਪਣੇ ਕਾਕੇ ਨੂੰ ਪਿਆਰ ਕਰ ਰਹੀ ਸੀ ਤੇ ਖਿਡਾਉਂਦਿਆਂ ਕਹਿ ਰਹੀ ਸੀ ਕਿ ਗਿਆਨ ਸਿੰਘ ਵੱਡਾ ਹੋਵੇਗਾ, ਇਸ ਦੇ ਹੱਥਾਂ ਵਿੱਚ ਸੋਨੇ ਦੇ ਕੜੇ ਪਾਵਾਂਗੇ। ਉਦੋਂ ਉੱਤਮ ਸਿੰਘ ਜੀ ਘਰ ਹੀ ਸਨ। ਜਦੋਂ ਉੱਤਮ ਸਿੰਘ ਵਾਪਸ ਬਾਬਾ ਜੀ ਦੇ ਪਵਿੱਤਰ ਚਰਨਾਂ ਵਿੱਚ ਪੁੱਜੇ ਤੇ ਬਾਬਾ ਜੀ ਨੇ ਫਰਮਾਇਆ, ਤੁਹਾਡਾ ਪਰਿਵਾਰ ਮਾਇਆ ਲਈ ਬਹੁਤ ਲਾਲਚ ਕਰਦਾ ਹੈ। ਜੀ ਸੱਚੇ ਪਾਤਸ਼ਾਹ, ਸਮਝ ਨਹੀਂ ਆਈ, ਹੱਥ ਜੋੜ ਕੇ ਬੇਨਤੀ ਕੀਤੀ, ਤੇਰੇ ਘਰੋਂ ਮਾਇਆ ਦੀ ਬਹੁਤ ਮੰਗ ਕਰਦੇ ਹਨ। ਹਜ਼ੂਰ ਨੇ ਫਰਮਾਇਆ। ਹੁਣ ਭਾਈ ਉੱਤਮ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ, ਜੀ ਮਾਇਆ ਦੇ ਬੰਦੇ ਮਾਇਆ ਹੀ ਮੰਗਦੇ ਹਨ। ਬਾਬਾ ਜੀ ਨੇ ਉੱਤਰ ਵਿੱਚ ਮੁਸਕਰਾਉਂਦਿਆਂ ਫਰਮਾਇਆ, ਮਾਇਆ ਧਰਤੀ ਵਿੱਚ ਦੱਬਣ ਜੋਗੀ ਨਹੀਂ ਦੇਣੀ, ਪਰ ਖਾਣ ਪੀਣ ਨੂੰ ਮੁੱਕਦੀ ਨਹੀਂ। ਸੇਵਾ ਤੋਂ ਵਿਹਲੇ ਹੋ ਕੇ ਜਦੋਂ ਉੱਤਮ ਸਿੰਘ ਜੀ ਘਰ ਆਏ ਤਾਂ ਘਰਵਾਲੀ ਨੂੰ ਆ ਕੇ ਦੱਸਿਆ ਕਿ ਤੂੰ ਤਾਂ ਗਿਆਨ ਨੂੰ ਖਿਡਾਉਂਦੀ ਨੇ ਪਿਆਰ ਵਿੱਚ ਆ ਕੇ ਕਿਹਾ ਸੀ ਕਿ ਤੂੰ ਵੱਡਾ ਹੋਵੇਂਗਾ ਤੇ ਹੱਥਾਂ ਵਿੱਚ ਸੋਨੇ ਦੇ ਕੜੇ ਪਾਵਾਂਗੇ, ਤੇ ਅੰਤਰਯਾਮੀ ਪਾਤਸ਼ਾਹ ਨੇ ਉਪਰੋਕਤ ਵਰ ਬਖਸ਼ਿਆ ਹੈ। ਖਬਰੇ ਕਦੋਂ ਕਿਰਪਾ ਕਰਨਗੇ, ਹਾਲੀ ਤਾਂ ਫਾਕੇ ਕੜਾਕੇ ਕਢਾਈ ਜਾਂਦੇ ਨੇ। ਭਾਈ ਜੀ ਦੀ ਪਤਨੀ ਨੇ ਕਿਹਾ। ਅੱਗੋਂ ਭਾਈ ਜੀ ਨੇ ਕਿਹਾ, ਬਾਬਾ ਜੀ ਤੇ ਭਰੋਸਾ ਰੱਖੋ, ਉਹਨਾਂ ਨੂੰ ਭਲੀ ਪ੍ਰਕਾਰ ਸਾਡਾ ਫਿਕਰ ਹੈ। ਇਸ ਵਰ ਦਾ ਫਲਣਾ ਅੱਗੇ ਚੱਲ ਕੇ ਵਰਣਨ ਹੋਵੇਗਾ। ਹਜ਼ੂਰ ਨੇ ਪਿੰਡ ਆਉਣਾ। ਕੁਝ ਦਿਨਾਂ ਬਾਅਦ ਬਾਬਾ ਜੀ ਨੇ ਭਾਈ ਉੱਤਮ ਸਿੰਘ ਜੀ ਨੂੰ ਫਰਮਾਇਆ, ਭਾਈ ਸਾਡੀ ਹੁਣ ਤਿਆਰੀ ਹੈ। ਉਸ ਨੇ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਕਿੱਥੇ ਜਾਣ ਦਾ ਵਿਚਾਰ ਹੈ? ਸਾਨੂੰ ਨਿਰੰਕਾਰ ਵੱਲੋਂ ਜਗਰਾਉਂ ਜਾਣ ਦਾ ਹੁਕਮ ਹੋਇਆ ਹੈ। ਬਾਬਾ ਜੀ ਨੇ ਫਰਮਾਇਆ ਅਤੇ ਹੁਕਮ ਅਨੁਸਾਰ ਜਗਰਾਉਂ ਆ ਪੁੱਜੇ। ਇੱਥੇ ਪੁੱਜ ਕੇ ਫਿਰ ਬੇਨਤੀ ਦੁਆਰਾ ਨਿਰੰਕਾਰ ਤੋਂ ਪੁੱਛਿਆ। ਸਤਿਗੁਰੂ ਨੇ ਪ੍ਰੇਰਨਾ ਕੀਤੀ ਕਿ ਸ਼ੇਰਪੁਰੇ ਠਹਿਰੋ। ਇਸ ਹੁਕਮ ਅਨੁਸਾਰ ਬਾਬਾ ਜੀ ਸ਼ੇਰਪੁਰੇ ਆ ਗਏ, ਜਿਹੜਾ ਕਿ ਬਾਬਾ ਜੀ ਦਾ ਜਨਮ ਸਥਾਨ ਹੈ। ਪਰ ਬਹੁਤ ਸਮਾਂ ਬਾਹਰ ਰਹਿਣ ਕਰਕੇ ਆਪ ਜੀ ਨੂੰ ਲੋਕ ਸਿਆਣ ਨਾ ਸਕੇ। ਬਾਬਾ ਜੀ ਨੇ ਪਿੰਡ ਤੋਂ ਬਾਹਰ ਨੌ ਗਜੇ ਦੀ ਕਬਰ ਕੋਲ ਜਾ ਆਸਣ ਲਾਇਆ। ਇਸ ਕਬਰ ਤੋਂ ਡਰਦੇ ਲੋਕ ਉਸ ਪਾਸਿਓਂ ਲੰਘਦੇ ਹੀ ਨਹੀਂ ਸਨ, ਪਰ ਬਾਬਾ ਜੀ ਦਾ ਉੱਥੇ ਆਸਣ ਲਾਉਣ ਤੇ ਆਮ ਚਰਚਾ ਹੋ ਗਈ ਕਿ ਕੋਈ ਸਾਧੂ ਮਹਾਂਪੁਰਸ਼ ਆਏ ਹਨ, ਜਿਨ੍ਹਾਂ ਨੇ ਨੌ ਗਜੇ ਦੀ ਸਮਾਧ ਤੇ ਆ ਆਸਣ ਲਾਇਆ ਹੈ। ਨਗਰ ਦੇ ਕੁਝ ਸਿਆਣੇ ਪੁਰਸ਼ ਇਕੱਠੇ ਹੋ ਕੇ ਆਏ ਅਤੇ ਬਾਬਾ ਜੀ ਤੋਂ ਪੁੱਛਿਆ ਕਿ ਤੁਸੀਂ ਇੱਥੇ ਕਿਸ ਤਰ੍ਹਾਂ ਟਿਕ ਸਕੋਗੇ? ਅੱਗੇ ਤਾਂ ਅੱਜ ਤੱਕ ਇੱਥੇ ਕੋਈ ਨਹੀਂ ਟਿਕ ਸਕਿਆ ਅਤੇ ਸਭ ਤੋਂ ਵੱਧ ਹੈਰਾਨੀ ਵਾਲੀ ਗੱਲ ਇਹ ਵੀ ਹੋਈ ਕਿ ਆਪ ਜੀ ਨੂੰ ਪਹਿਚਾਣ ਵੀ ਕੋਈ ਨਾ ਸਕਿਆ। ਉੱਤਰ ਵਿੱਚ ਬਾਬਾ ਜੀ ਨੇ ਇਹ ਫਰਮਾਇਆ, ਭਈ ਜਿਸ ਦੇ ਹੁਕਮ ਅਨੁਸਾਰ ਇੱਥੇ ਆਏ ਹਾਂ, ਉਹ ਆਪ ਹੀ ਟਿਕਾਏਗਾ। ਇਉਂ ਉੱਤਰ ਸੁਣ ਕੇ ਸਿਆਣੇ ਪੁਰਸ਼ ਤਾਂ ਚੁੱਪ ਹੋ ਗਏ, ਪਰ ਕਈਆਂ ਨੇ ਕੁਝ ਕਿਹਾ ਤੇ ਕਈਆਂ ਨੇ ਕੁਝ। ਕਈਆਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਰਾਤ ਪੈ ਗਈ ਤਾਂ ਪਤਾ ਲੱਗੇਗਾ। ਬਾਬਾ ਜੀ ਅਡੋਲ ਬੈਠੇ ਸਭ ਕੁਝ ਸੁਣਦੇ ਰਹੇ ਤੇ ਲੋਕ ਆਪੋ ਆਪਣੇ ਘਰਾਂ ਨੂੰ ਚਲੇ ਗਏ।
ਰਾਤ ਹੋਣ ਤੇ ਬਾਬਾ ਜੀ ਸਮਾਧੀ ਸਥਿਤ ਹੋ ਗਏ। ਜਦੋਂ ਅੱਧੀ ਰਾਤ ਦਾ ਸਮਾਂ ਹੋਇਆ ਤਾਂ ਤਾਰਿਆਂ ਦੇ ਹਿਸਾਬ ਅਨੁਸਾਰ ਬਾਬਾ ਜੀ ਨੇ ਇੱਕ ਖੂਹ ਉੱਤੇ ਇਸ਼ਨਾਨ ਕੀਤਾ। ਫਿਰ ਆਪਣੇ ਆਸਣ ਤੇ ਆ ਕੇ ਬਿਰਾਜੇ ਅਤੇ ਨਿਰੰਕਾਰ ਨਾਲ ਜੁੜ ਗਏ। ਜਦੋਂ ਰਾਤ ਦੋ ਵਜੇ ਤਾਂ ਥੇਹ ਵਿੱਚੋਂ ਇੱਕ ਭਿਆਨਕ ਰੂਪ ਦੀ ਅਗਨੀ ਨਿਕਲੀ, ਜਿਸ ਨੂੰ ਭੂਤਾਂ ਦੀ ਅੱਗ ਕਿਹਾ ਜਾਂਦਾ ਹੈ, ਅਤੇ ਸਿੱਧੀ ਹਜ਼ੂਰ ਵੱਲ ਨੂੰ ਆਈ। ਬਿਲਕੁਲ ਅਡੋਲ ਬੈਠੇ ਰਹੇ ਤੇ ਬਾਬਾ ਜੀ ਦੇ ਕੋਲ ਦੀ ਹੋ ਕੇ ਲੰਘ ਗਈ, ਪਰ ਨਾਲ ਨਾ ਲੱਗ ਸਕੀ। ਕੁਝ ਸਮੇਂ ਪਿੱਛੋਂ ਅਗਨੀ ਨੇ ਰੂਪ ਬਦਲ ਕੇ ਸੁਰਾਂ ਦਾ ਰੂਪ ਧਾਰ ਲਿਆ ਅਤੇ ਬੜੀ ਭੈੜੀ ਸ਼ਕਲ ਵਿੱਚ ਭਿਆਨਕ ਆਵਾਜ਼ਾਂ ਦੇਣ ਲੱਗ ਪਏ। ਜਦੋਂ ਹਜ਼ੂਰ ਨੇ ਨੇਤਰ ਖੋਲ੍ਹੇ ਤੇ ਤੱਕਿਆ ਕਿ ਸਾਡੇ ਰੰਗ ਵਿੱਚ ਭੰਗ ਪਾਉਂਦੇ ਹਨ, ਤਾਂ ਹਜ਼ੂਰ ਨੇ ਆਪਣੇ ਆਲੇ ਦੁਆਲੇ ਆਪਣੀ ਸੋਟੀ ਨਾਲ ਲਕੀਰ ਖਿੱਚ ਲਈ ਤੇ ਆਪ ਜੀ ਨੇ ਇਉਂ ਉਚਾਰਨ ਕੀਤਾ। ਤਾਂਬੇ ਕਾ ਕੋਟ ਸਮੁੰਦ ਸੀ ਖਾਈ, ਚਾਰੋਂ ਤਰਫ ਗੁਰੂ ਨਾਨਕ ਸਾਹਿਬ ਕੀ ਦੁਹਾਈ। ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਾਰ ਦੁਖ ਲਗੇ ਨਾ ਭਾਈ। ਜਦੋਂ ਬਾਬਾ ਜੀ ਨੇ ਲਕੀਰ ਖਿੱਚ ਲਈ ਤੇ ਇਉਂ ਬਾਣੀ ਉਚਾਰ ਫਿਰ ਲੀਨ ਹੋ ਗਏ ਤਾਂ ਲਕੀਰ ਦੇ ਅੰਦਰ ਉਹ ਸੂਰ ਨਾ ਆ ਸਕੇ। ਉਹਨਾਂ ਸੂਰਾਂ ਦੇ ਸਾਰੇ ਯਤਨ ਜਦੋਂ ਨਿਸਫਲ ਹੋ ਗਏ, ਉਹ ਹਜ਼ੂਰ ਨੂੰ ਆਪਣੀ ਜਗ੍ਹਾ ਤੋਂ ਹਿਲਾ ਨਾ ਸਕੇ ਤੇ ਹਜ਼ੂਰ ਦਾ ਕਬਜ਼ਾ ਹੋਇਆ ਦੇਖਿਆ ਤਾਂ ਉਦੋਂ ਹੀ ਨੌ ਗਜੇ ਦੀ ਰੂਹ ਪ੍ਰਗਟੀ ਤੇ ਲਕੀਰੋਂ ਬਾਹਰ ਖੜੋ ਕੇ ਪੁੱਛਿਆ, ਤੂੰ ਕੌਣ ਹੈ ਤੇ ਇੱਥੇ ਕੀ ਲੈਣ ਆਇਆ ਹੈ? ਤਾਂ ਹਜ਼ੂਰ ਨੇ ਫਰਮਾਇਆ, ਅਸੀਂ ਰੱਬ ਦੇ ਬੰਦੇ ਹਾਂ, ਤੇਰੇ ਕੋਲੋਂ ਕੁਝ ਲੈਣ ਨਹੀਂ ਆਏ, ਪਰ ਆਪਣੇ ਮਾਲਕ ਦੇ ਹੁਕਮ ਅਨੁਸਾਰ ਆਏ ਹਾਂ। ਤੁਹਾਨੂੰ ਕਿਸ ਨੇ ਹੁਕਮ ਕੀਤਾ ਹੈ? ਰੂਹ ਨੇ ਪੁੱਛਿਆ। ਬਾਬਾ ਜੀ ਨੇ ਫਰਮਾਇਆ, ਜਿਸ ਨਿਰੰਕਾਰ ਅੱਗੇ ਤੂੰ ਪੁਕਾਰ ਕਲਿਆਣ ਵਾਸਤੇ ਕੀਤੀ ਹੈ। ਇਹ ਬਚਨ ਸੁਣ ਕੇ ਰੂਹ ਚਰਨਾਂ ਤੇ ਢਹਿ ਪਈ ਤੇ ਬੇਨਤੀ ਕੀਤੀ, ਹੁਣ ਬਖਸ਼ ਲਓ ਜੀ, ਕਈਆਂ ਸਾਲਾਂ ਤੋਂ ਤੜਪ ਰਹੀ ਹਾਂ। ਇਹ ਬੇਨਤੀ ਸੁਣ ਕੇ ਹਜ਼ੂਰ ਨੇ ਆਪਣੀ ਸੋਟੀ ਛੁਹਾਈ ਤੇ ਨੌ ਗਜੇ ਦੀ ਕਲਿਆਣ ਬਾਬਾ ਜੀ ਨੇ ਕੀਤੀ ਤੇ ਫਿਰ ਆਪਣੇ ਰੰਗ ਵਿੱਚ ਰਤੇ ਗਏ। ਦਿਨ ਹੋਣ ਤੇ ਨਗਰ ਨਿਵਾਸੀ ਆਏ ਤੇ ਰਾਤ ਦਾ ਵਰਤਮਾਨ ਹੋਇਆ ਵੇਖ ਕੇ ਬਾਬਾ ਜੀ ਦੀ ਜੈ ਜੈਕਾਰ ਕੀਤੀ ਤੇ ਸੇਵਾ ਲਈ ਬੇਨਤੀ ਕੀਤੀ। ਬਾਬਾ ਜੀ ਨੇ ਫਰਮਾਇਆ, ਕੁਝ ਦਿਨ ਟਿਕਣ ਲਈ ਇੱਕ ਛੋਟਾ ਜਿਹਾ ਭੋਰਾ ਬਣਾ ਦਿਓ। ਹੁਕਮ ਅਨੁਸਾਰ ਸੰਗਤ ਨੇ ਸੇਵਾ ਕੀਤੀ, ਜਿਨ੍ਹਾਂ ਵਿੱਚ ਮੁਖੀ ਸੱਜਣ ਭਾਈ ਵਰਿਆਮ ਸਿੰਘ ਤੇ ਭਾਈ ਨੰਦ ਸਿੰਘ ਜੀ ਆਏ ਸਨ। ਜਗਰਾਉਂ ਦੀ ਜੂਹ ਵਿੱਚ ਨਾਨਕਸਰ ਬਣਾਉਣਾ। ਸ਼ੇਰਪੁਰੇ ਰਹਿੰਦੇ ਹੋਏ ਬਾਬਾ ਜੀ ਦੀ ਹਾਜ਼ਰੀ ਵਿੱਚ ਕਲੇਰਾਂ ਪਿੰਡ ਤੋਂ ਵੀ ਸੰਗਤ ਆਉਂਦੀ ਰਹੀ। ਇੱਕ ਦਿਨ ਕਲੇਰਾਂ ਦੀ ਸੰਗਤ ਨੇ ਰਤਨ ਸਿੰਘ ਦੀ ਅਗਵਾਈ ਹੇਠ ਮਿਲ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਇਹ ਅਸਥਾਨ ਕੁਝ ਆਪ ਜੀ ਦੇ ਲਾਇਕ ਨਹੀਂ ਹੈ ਤੇ ਸੰਗਤ ਵੀ ਡਰਦੀ ਹੈ, ਕਿਰਪਾ ਕਰੋ ਤੇ ਸਾਡੇ ਪਿੰਡ ਕਲੇਰਾਂ ਤੇ ਮਿਹਰ ਕਰੋ। ਬਾਬਾ ਜੀ ਨੇ ਬੇਨਤੀ ਮੰਨ ਕੇ ਤਿਆਰੀ ਕਰ ਲਈ ਤੇ ਉੱਥੇ ਪੁੱਜਣ ਤੇ ਹਜ਼ੂਰ ਦੀ ਸੇਵਾ ਵਿੱਚ ਸੰਗਤ ਨੇ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਹੁਕਮ ਕਰੋ, ਕਿਹੜੀ ਜਗ੍ਹਾ ਪਸੰਦ ਹੈ? ਬਾਬਾ ਜੀ ਨੇ ਇਸ਼ਾਰਾ ਕੀਤਾ। ਸੰਗਤ ਆਪ ਜੀ ਦੇ ਪਿੱਛੇ ਚਲਦੀ ਚਲਦੀ ਘੋਕਿਆਂ ਤੇ ਕਲੇਰਾਂ ਵਿਚਾਲੇ ਇੱਕ ਖੂਹੀ ਕੋਲ ਬਾਬਾ ਜੀ ਖੜੋ ਗਏ ਤੇ ਰਤਨ ਸਿੰਘ ਨੂੰ ਹੁਕਮ ਕੀਤਾ, ਦੇਖੋ ਪਾਣੀ ਕੈਸਾ ਹੈ। ਰਤਨ ਸਿੰਘ ਨੇ ਖੂਹ ਦਾ ਪਾਣੀ ਚੱਖਿਆ ਤੇ ਬੇਨਤੀ ਕੀਤੀ, ਹਜ਼ੂਰ ਕੌੜਾ ਹੈ। ਬਾਬਾ ਜੀ ਫਰਮਾ ਲਿਆ, ਸਾਨੂੰ ਦਿਖਾਓ। ਬਾਬਾ ਜੀ ਫਰਮਾਇਆ, ਸਾਨੂੰ ਦਿਖਾਓ। ਹਜ਼ੂਰ ਦੇ ਪਵਿੱਤਰ ਹੱਥਾਂ ਤੇ ਜਲ ਪਾਇਆ। ਬਾਬਾ ਜੀ ਨੇ ਚੱਖ ਕੇ ਫਰਮਾਇਆ, ਇਹ ਤਾਂ ਸਵਾਦ ਹੈ। ਸਤ ਬਚਨ ਜੀ, ਜਿਵੇਂ ਆਪ ਦੀ ਰਜ਼ਾ। ਰਤਨ ਸਿੰਘ ਨੇ ਬੇਨਤੀ ਕੀਤੀ। ਬਾਬਾ ਜੀ ਨੇ ਫਿਰ ਫਰਮਾਇਆ, ਜਦ ਛੇਵੇਂ ਪਾਤਸ਼ਾਹ ਗੁਰੂਸਰ ਠਹਿਰੇ ਸਨ, ਉਦੋਂ ਇਸ ਜੰਗਲ ਵਿੱਚ ਹੀ ਸ਼ਿਕਾਰ ਖੇਡਦੇ ਸਨ ਅਤੇ ਇਸੇ ਖੂਹੀ ਦਾ ਜਲ ਵਰਤਦੇ ਸਨ। ਇਸ ਲਈ ਰਹਿਣ ਵਾਸਤੇ ਇਹ ਜਗ੍ਹਾ ਠੀਕ ਹੈ। ਰਤਨ ਸਿੰਘ ਨੇ ਸੱਤ ਬਚਨ ਤਾਂ ਕਹਿ ਦਿੱਤਾ, ਪਰ ਮਨ ਵਿੱਚ ਸੋਚਿਆ ਕਿ ਨੌ ਗਜੇ ਵਾਲੀ ਭਿਆਨਕ ਜਗ੍ਹਾ ਤਾਂ ਛੱਡੀ, ਪਰ ਇਹ ਵੀ ਕਿਹੜੀ ਘੱਟ ਡਰਾਉਣੀ ਹੈ, ਪਰ ਆਖੇ ਕੌਣ, ਠੀਕ ਨਹੀਂ। ਸਾਰੀ ਸੰਗਤ ਨੇ ਸੱਤ ਬਚਨ ਕਹਿ ਹਜ਼ੂਰ ਦੇ ਵਾਸਤੇ ਉੱਥੇ ਛੋਟਾ ਜਿਹਾ ਭੋਰਾ ਬਣਾ ਦਿੱਤਾ। ਹੁਣ ਬਾਬਾ ਜੀ ਇੱਥੇ ਰਹਿਣ ਲੱਗ ਪਏ। ਇਸ ਸਥਾਨ ਨੂੰ ਲੋਕੀ ਮਹਿਰਾ ਵੀ ਕਹਿੰਦੇ ਸਨ। ਕੁਝ ਦਿਨਾਂ ਤੋਂ ਪਿੱਛੋਂ ਰੋਜ਼ ਦੀ ਤਰ੍ਹਾਂ ਹਜ਼ੂਰ ਸਮਾਧੀ ਸਥਿਤ ਨਿਰੰਕਾਰ ਦੇ ਚਰਨਾਂ ਨਾਲ ਜੁੜੇ ਬੈਠੇ ਸਨ ਕਿ ਅੰਮ੍ਰਿਤ ਵੇਲੇ ਵੀਹ ਬੱਚੇ ਆਪ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹੋਏ ਤੇ ਘੇਰਾ ਬਣਾ ਕੇ ਬੈਠ ਗਏ। ਉਹਨਾਂ ਬੱਚਿਆਂ ਦੇ ਖੜਾਕ ਕਾਰਨ ਬਾਬਾ ਜੀ ਦੀ ਬਿਰਤੀ ਖੁੱਲ੍ਹੀ, ਨੈਣ ਖੋਲ੍ਹੇ ਤੇ ਬੱਚਿਆਂ ਵੱਲ ਤੱਕ ਕੇ ਪੁੱਛਿਆ, ਤੁਸੀਂ ਕੌਣ ਹੋ ਤੇ ਕੀ ਚਾਹੁੰਦੇ ਹੋ? ਇੱਕ ਬੱਚੇ ਨੇ ਉੱਤਰ ਵਿੱਚ ਕਿਹਾ, ਸਾਨੂੰ ਲੋਕ ਜਿੰਨ ਭੂਤ ਪ੍ਰੇਤ ਆਖਦੇ ਹਨ। ਕਈਆਂ ਸਦੀਆਂ ਤੋਂ ਇੱਥੇ ਰਹਿੰਦੇ ਹਾਂ ਅਤੇ ਆਪ ਜੀ ਦੀ ਸੇਵਾ ਮੰਗਦੇ ਹਾਂ। ਉਹਨਾਂ ਨੇ ਬੇਨਤੀ ਕੀਤੀ, ਹੁਣ ਤੱਕ ਤੇ ਅਸਾਂ ਇੱਥੇ ਕਿਸੇ ਨੂੰ ਰਹਿਣ ਨਹੀਂ ਦਿੱਤਾ, ਪਰ ਹੁਣ ਮਾਲਕ ਅੱਗੇ ਅੜ ਵੀ ਨਹੀਂ ਸਕਦੇ। ਹੁਣ ਕਿਰਪਾ ਕਰੋ ਤੇ ਬਖਸ਼ ਦਿਓ। ਅੱਛਾ ਭਈ, ਹੁਣ ਤੁਸੀਂ ਇਸ ਸਥਾਨ ਨੂੰ ਛੱਡ ਦਿਓ ਤੇ ਜਿੱਥੇ ਤੁਹਾਡੀ ਮਰਜ਼ੀ ਹੈ ਚਲੇ ਜਾਓ, ਬਾਬਿਆਂ ਫਰਮਾਇਆ। ਬੱਚਿਆਂ ਨੇ ਬੇਨਤੀ ਕੀਤੀ, ਮਾੜਿਆਂ ਕਰਮਾਂ ਕਰਕੇ ਇਹ ਜੂਨੀ ਪਾਈ ਹੈ, ਸਦੀਆਂ ਹੋ ਗਈਆਂ ਹਨ, ਹੁਣ ਮਿਹਰ ਕਰੋ ਤੇ ਬਖਸ਼ ਦਿਓ। ਬਾਬਾ ਜੀ ਨੇ ਮਿਹਰ ਕੀਤੀ ਤੇ ਫਰਮਾਇਆ, ਦੋ ਤਾਂ ਤੁਸੀਂ ਇਸ ਥੇਹ ਤੇ ਪਹਿਰਾ ਦਿਓ। ਜਿਨ੍ਹਾਂ ਨੂੰ ਇਸ਼ਾਰਾ ਕੀਤਾ ਉਹ ਚਲੇ ਗਏ ਤੇ ਬਾਕੀਆਂ ਨੂੰ ਅੰਮ੍ਰਿਤ ਦੇ ਛਿੱਟੇ ਮਾਰ ਬਬਾਣਾ ਵਿੱਚ ਬਿਠਾ ਕੇ ਦਰਗਾਹ ਵਿੱਚ ਭੇਜ ਦਿੱਤਾ ਤੇ ਸਾਰੇ ਰਸਤੇ ਗੂੰਜ ਪੈਂਦੀ, ਬਾਬਾ ਜੀ ਤੇਰੀ ਜੈ ਹੋਵੇ, ਗੁਰੂ ਨਾਨਕ ਤੇਰੀ ਜੈ ਹੋਵੇ। ਕੁਝ ਸਮਾਂ ਉਹਨਾਂ ਦੋ ਭੂਤਾਂ ਤੋਂ ਪਹਿਰਾ ਦੀ ਸੇਵਾ ਲੈ ਉਹਨਾਂ ਨੂੰ ਵੀ ਪ੍ਰਸੰਨਤਾ ਬਖਸ਼ ਕਲਿਆਣ ਕਰ ਦਿੱਤੀ ਤੇ ਆਪ ਜੀ ਦੀ ਜੈ ਜੈਕਾਰ ਕਰਦੇ ਨਿਰੰਕਾਰ ਦੇ ਚਰਨਾਂ ਵਿੱਚ ਜਾ ਪੁੱਜੇ। ਬਾਬਾ ਜੀ ਨੇ ਇੱਥੇ ਪਹਿਰੇ ਦੀ ਸੇਵਾ ਬਾਹਰਲੀ ਰੱਖ ਰੱਖੀ ਹੋਈ ਸੀ।
ਉੱਥੇ ਨਾਲ ਹੀ ਅੰਦਰ ਵੀ ਪਹਿਰੇ ਦੀ ਸੇਵਾ ਰੱਖਦੇ ਸਨ ਅਤੇ ਇਹ ਸੇਵਾ ਇਤਨੀ ਸਖਤ ਤੇ ਜ਼ਬਰਦਸਤ ਹੁੰਦੀ ਸੀ ਕਿ ਬਾਬਾ ਜੀ ਦੀ ਆਗਿਆ ਬਿਨਾਂ ਮੌਤ ਵੀ ਉੱਥੇ ਨਹੀਂ ਆ ਸਕਦੀ ਸੀ ਅਤੇ ਬਾਬਾ ਜੀ ਦੀ ਹੋਂਦ ਤੱਕ ਇੱਥੇ ਠਾਠ ਵਿੱਚ ਕਿਸੇ ਦੀ ਵੀ ਮ੍ਰਿਤੂ ਨਹੀਂ ਹੋਈ। ਬਾਬਾ ਜੀ ਨੇ ਹਰਿਦੁਆਰ ਜਾਣਾ। ਕੁਝ ਸਮਾਂ ਇੱਥੇ ਬਿਤਾਉਣ ਪਿੱਛੋਂ ਬਾਬਾ ਜੀ ਹਰਿਦੁਆਰ ਆ ਪੁੱਜੇ। ਉੱਥੇ ਜਾ ਕੇ ਰਿੱਧੀ ਸਿੱਧੀ ਦੇ ਮੰਨਣ ਵਾਲਿਆਂ ਸਾਧੂਆਂ ਦਾ ਸੰਗ ਹੋਇਆ, ਜਿਨ੍ਹਾਂ ਵਿੱਚੋਂ ਇਹ ਸੱਜਣ ਪ੍ਰਸਿੱਧ ਸਨ। ਸ੍ਰੀਮਾਨ ਸੰਤ ਦੇਵਾ ਸਿੰਘ ਜੀ, ਜਿਨ੍ਹਾਂ ਦਾ ਸ਼ੁਭ ਨਾਮ ਸੌ ਸਾਖੀ ਵਿੱਚ ਆਉਂਦਾ ਹੈ। ਸ਼੍ਰੀਮਾਨ ਪੰਡਤ ਈਸ਼ਰ ਸਿੰਘ ਜੀ ਦੋਦਰ ਵਾਲੇ ਅਤੇ ਸ਼੍ਰੀਮਾਨ ਸੰਤ ਬ੍ਰਹਮਦਾਸ ਜੀ। ਇੱਕ ਦਿਨ ਗੰਗਾ ਦੇ ਕੰਢੇ ਬਹੁਤ ਸਾਰੇ ਸਾਧੂ ਮਹਾਤਮਾ ਇਕੱਤਰ ਹੋਏ ਬੈਠੇ ਸਨ। ਬਚਨ ਕਰਦਿਆਂ ਕਰਦਿਆਂ ਪੰਡਤ ਜੀ ਨੇ ਬਾਕੀ ਸਾਰੇ ਮਹਾਂਪੁਰਸ਼ਾਂ ਪਾਸੋਂ ਮਨ ਦੀ ਅਵਸਥਾ ਪੁੱਛੀ ਅਤੇ ਸੰਤਾਂ ਨੇ ਆਪੋ ਆਪਣੀ ਅਵਸਥਾ ਸੁਣਾਈ ਤੇ ਫਿਰ ਸਾਰਿਆਂ ਨੇ ਪੰਡਤ ਜੀ ਦੀ ਸੇਵਾ ਵਿੱਚ ਬੇਨਤੀ ਕੀਤੀ, ਹੁਣ ਆਪ ਜੀ ਵੀ ਆਪਣੇ ਬਾਰੇ ਦੱਸੋ। ਤਾਂ ਪੰਡਤ ਜੀ ਨੇ ਇਉਂ ਦੱਸਿਆ ਕਿ ਸਾਡੀ ਅਵਸਥਾ ਤਾਂ ਇਉਂ ਹੈ ਕਿ ਜੇਕਰ ਹਰਿਦੁਆਰ ਤੋਂ ਲੈ ਕੇ ਪਿਸ਼ਾਵਰ ਤੱਕ ਸੜਕ ਹੀਰਿਆਂ ਲਾਲਾਂ ਦੀ ਬਣ ਜਾਵੇ, ਤਦ ਵੀ ਇਤਨੇ ਪਦਾਰਥਾਂ ਵੱਲ ਨਾ ਤੱਕਾਂਗੇ, ਪਰ ਹੋ ਸਕਦਾ ਹੈ ਕਿ ਅਠਾਰਾਂ ਸਾਲਾਂ ਦੀ ਚੇਤਨ ਮਾਇਆ ਨੂੰ ਤੱਕ ਕੇ ਮਨ ਡੋਲ ਜਾਏ। ਪੰਡਤ ਜੀ ਦੀ ਇਹ ਅਵਸਥਾ ਸੁਣ ਕੇ ਸਾਰਾ ਮਹਾਂਪੁਰਸ਼ ਧੰਨ ਪੰਡਤ ਜੀ, ਧੰਨ ਪੰਡਤ ਜੀ ਕਹਿਣ ਲੱਗੇ। ਫਿਰ ਇੱਕ ਸਾਧੂ ਨੇ ਬੇਨਤੀ ਕੀਤੀ, ਮਹਾਰਾਜ ਜੀ, ਭਲਾ ਇਸ ਵਰਤਮਾਨ ਸਮੇਂ ਵਿੱਚ ਕੋਈ ਐਸਾ ਸਾਧੂ ਵੀ ਹੈ ਜਿਹੜਾ ਕਿ ਚੇਤਨ ਮਾਇਆ ਤੋਂ ਉਦਾਸ ਚਿੱਤ ਹੋਵੇ? ਪੰਡਤ ਜੀ ਨੇ ਅੱਖਾਂ ਮੀਟ ਅੰਤਰ ਧਿਆਨ ਹੋ ਪਤਾ ਕਰ ਨੈਣ ਖੋਲ੍ਹ ਕੇ ਕਿਹਾ, ਇਹੋ ਜਿਹਾ ਮਹਾਂਪੁਰਸ਼ ਹੈ ਅਤੇ ਤੁਹਾਡੇ ਵਿੱਚ ਹੀ ਬੈਠਾ ਹੈ, ਪਰ ਪ੍ਰਗਟ ਹੋਣ ਦਾ ਅਜੇ ਉਹਨਾਂ ਦਾ ਸਮਾਂ ਨਹੀਂ ਆਇਆ। ਇਹ ਬਚਨ ਸੁਣ ਕੇ ਸਾਰੇ ਅਚਰਜ ਹੋ ਇੱਕ ਦੂਜੇ ਵੱਲ ਤੱਕਣ ਲੱਗੇ ਤੇ ਫਿਰ ਬਿਨੈ ਕੀਤੀ, ਮਹਾਰਾਜ ਜੀ, ਸਾਰਿਆਂ ਸੰਤਾਂ ਪੁਰਸ਼ਾਂ ਨੇ ਆਪਣੀ ਆਪਣੀ ਅਵਸਥਾ ਸੁਣਾਈ ਹੈ, ਪਰ ਇਸ ਪ੍ਰਕਾਰ ਤਾਂ ਕਿਸੇ ਨੇ ਨਹੀਂ ਸੁਣਾਈ। ਪੰਡਤ ਜੀ ਨੇ ਬਾਬਾ ਜੀ ਵੱਲ ਤੱਕਿਆ ਤੇ ਪੰਡਤ ਜੀ ਦੇ ਇਸ਼ਾਰੇ ਅਨੁਸਾਰ ਆਪ ਜੀ ਨੂੰ ਨਮਸਕਾਰ ਕੀਤੀ। ਇਸ ਸਮੇਂ ਹਜ਼ੂਰ ਦਾ ਦਾੜ੍ਹਾ ਕਾਲਾ ਸੀ ਤੇ ਕੇਸ ਕਾਫੀ ਲੰਮੇ ਸਨ, ਜਿਹੜੇ ਕਿ ਪਿੱਛੇ ਨੂੰ ਸੁੱਟੇ ਹੋਏ ਸਨ। ਪੰਡਤ ਜੀ ਪਾਸੋਂ ਇੱਕ ਮਹਾਂਪੁਰਸ਼ ਨੇ ਬੇਨਤੀ ਕਰਕੇ ਆਪਣਾ ਫੁਰਨਾ ਪੁੱਛਿਆ, ਤੁਸਾਂ ਚੇਤਨ ਮਾਇਆ ਤੋਂ ਰਹਿਤ ਸਾਧੂ ਦੱਸਣ ਲਈ ਅੱਖਾਂ ਮੀਟ ਕੇ ਕੁਝ ਸਮੇਂ ਪਿੱਛੋਂ ਦੱਸਿਆ ਹੈ, ਪਰ ਮਹਾਂਪੁਰਸ਼ਾਂ ਨੂੰ ਤਾਂ ਹਰ ਸਮੇਂ ਦਾ ਪਤਾ ਹੁੰਦਾ ਹੈ, ਇਸ ਕਰਕੇ ਸ਼ੰਕਾ ਹੋਇਆ ਹੈ, ਕਿਰਪਾ ਕਰਕੇ ਨਿਵਰਤ ਕਰੋ। ਪੰਡਤ ਜੀ ਨੇ ਦੱਸਿਆ, ਭਈ ਸੰਤੋ, ਗਿਆਨ ਤਿੰਨ ਪ੍ਰਕਾਰ ਦਾ ਹੁੰਦਾ ਹੈ। ਪਹਿਲਾ ਦਿਬ, ਦੂਜਾ ਅਦਿਬਾਦਿਬ ਤੇ ਤੀਸਰਾ ਆਦਿਬ। ਸੰਤਾਂ ਦੀ ਬੇਨਤੀ ਕਰਨ ਪਰ ਪੰਡਤ ਜੀ ਨੇ ਇਸ ਪ੍ਰਕਾਰ ਖੋਲ੍ਹ ਕੇ ਦੱਸਿਆ, ਦਿਬ ਗਿਆਨ ਦਾ ਅਰਥ ਹੈ ਹਰ ਸਮੇਂ ਪ੍ਰਕਾਸ਼ ਦਾ ਰਹਿਣਾ। ਇਹ ਅਵਸਥਾ ਉਸ ਮਹਾਂਪੁਰਸ਼ ਦੀ ਹੁੰਦੀ ਹੈ ਜਿਹੜਾ ਕਿ ਦਰਗਾਹ 'ਚੋਂ ਇਸ ਸੰਸਾਰ ਵਿੱਚ ਡਿਊਟੀ ਤੇ ਆਇਆ ਹੋਵੇ। ਦੂਜਾ ਗਿਆਨ ਅਦੀਬਾ ਦਿਬ। ਅਦੀਬਾ ਅਰਥ ਹੈ ਅਗਿਆਨ ਤੇ ਦਿਬ ਦਾ ਅਰਥ ਹੈ ਪ੍ਰਕਾਸ਼। ਜਿਹੜਾ ਮਹਾਂਪੁਰਖ ਆਪ ਕਮਾਈ ਕਰਕੇ ਗਿਆਨ ਪ੍ਰਾਪਤ ਕਰਦਾ ਹੈ, ਉਸ ਗਿਆਨ ਨੂੰ ਅਦੀਬਾ ਦਿਬ ਕਹਿੰਦੇ ਹਨ। ਅਤੇ ਇਸ ਗਿਆਨ ਦੀ ਪ੍ਰਾਪਤ ਵਾਲਾ ਅਤੇ ਇਸ ਗਿਆਨ ਦੀ ਪ੍ਰਾਪਤੀ ਵਾਲਾ ਜਦੋਂ ਅੰਤਰ ਧਿਆਨ ਹੋ ਕੇ ਵੇਖਦਾ ਹੈ ਤਾਂ ਉਸ ਨੂੰ ਸਭ ਕੁਝ ਨਜ਼ਰ ਆਉਂਦਾ ਹੈ ਤੇ ਅੰਤਰ ਧਿਆਨ ਤੋਂ ਬਿਨਾਂ ਆਮ ਲੋਕਾਂ ਵਾਂਗੂ ਅਵਸਥਾ ਹੁੰਦੀ ਹੈ। ਤੀਸਰਾ ਗਿਆਨ ਹੈ ਆਦਿਬ। ਇਸ ਦਾ ਅਰਥ ਹੈ ਅੰਧੇਰਾ। ਇਹ ਹਰ ਪ੍ਰਾਣੀ ਦੇ ਅੰਦਰ ਹਰ ਵੇਲੇ ਰਹਿੰਦਾ ਹੈ। ਇਸ ਪ੍ਰਕਾਰ ਵਿਆਖਿਆ ਸੁਣ ਸਾਰਿਆਂ ਮਹਾਂਪੁਰਸ਼ਾਂ ਨੇ ਪੰਡਤ ਜੀ ਦੀ ਧੰਨਤਾ ਕੀਤੀ। ਇਸ ਪ੍ਰਕਾਰ ਕਾਫੀ ਸਮਾਂ ਮਹਾਂਪੁਰਸ਼ ਇਕੱਠੇ ਹੋ ਕੇ ਹਰ ਰੋਜ਼ ਗਿਆਨ ਚਰਚਾ ਕਰਦੇ ਰਹੇ, ਜਿਸ ਨੂੰ ਸੱਤ ਅਸੱਤ ਦਾ ਨਿਰਣਾ ਵੀ ਕਿਹਾ ਜਾਂਦਾ ਹੈ ਤੇ ਸਤਸੰਗ ਵੀ ਕਹੀਦਾ ਹੈ। ਇੱਕ ਦਿਨ ਬਾਬਾ ਜੀ ਦਾ ਸੰਤ ਬ੍ਰਹਮਦਾਸ ਜੀ ਨਾਲ ਮੇਲ ਹੋਇਆ। ਜਦੋਂ ਉਹਨਾਂ ਨੇ ਆਪਣੀ ਦਿਵ ਦ੍ਰਿਸ਼ਟੀ ਦੁਆਰਾ ਬਾਬਾ ਜੀ ਦਾ ਪਤਾ ਲਿਆ ਤਾਂ ਆਪ ਦਾ ਬਹੁਤ ਸਤਿਕਾਰ ਕੀਤਾ ਤੇ ਬਚਨ ਬਿਲਾਸ ਹੁੰਦੇ ਰਹੇ ਤੇ ਅਖੀਰ ਬਾਬਾ ਜੀ ਨੂੰ ਸੰਤਾਂ ਨੇ ਬੜੇ ਪ੍ਰੇਮ ਤੇ ਸਤਿਕਾਰ ਤੇ ਪਿਆਰ ਨਾਲ ਬੇਨਤੀ ਕੀਤੀ ਕਿ ਆਪ ਜੀ ਕਿਤੇ ਸਾਨੂੰ ਝੰਗ ਮਘਿਆਣੇ ਸਾਡੇ ਡੇਰੇ, ਜਿਸ ਨੂੰ ਬ੍ਰਹਮ ਕੁਟੀਆ ਕਹਿੰਦੇ ਹਨ, ਦਰਸ਼ਨ ਦੇ ਕੇ ਕਿਰਤਾਰਥ ਕਰੋ। ਅੱਗੋਂ ਬਾਬਾ ਜੀ ਨੇ ਸਵੀਕਾਰ ਕੀਤਾ। ਝੰਗ ਪਹੁੰਚੇ। ਹਰਿਦੁਆਰ ਕੁਝ ਸਮਾਂ ਰੁਕ ਕੇ ਫਿਰ ਬਾਬਾ ਜੀ ਝੰਗ ਮਘਿਆਣੇ ਆ ਪਹੁੰਚੇ ਅਤੇ ਆਪਣਾ ਡੇਰਾ ਭਾਈ ਲਾਲ ਚੰਦ ਸਪੜੇ ਦੇ ਬਾਗ ਵਿੱਚ ਲਾਇਆ ਤੇ ਸੰਤ ਬ੍ਰਹਮਦਾਸ ਜੀ ਦੀ ਕੁਟੀਆ ਵੀ ਉੱਥੇ ਨਾਲ ਹੀ ਸੀ। ਸੰਤ ਜੀ ਓਨੀ ਦਿਨੀਂ ਹਾਲਾਂ ਹਰਿਦੁਆਰ ਹੀ ਸਨ। ਜਦ ਉਹਨਾਂ ਨੇ ਆਪਣੀ ਤ੍ਰੈਕਾਲ ਦ੍ਰਿਸ਼ਟੀ ਦੁਆਰਾ ਪਤਾ ਲਿਆ ਕਿ ਬਾਬਾ ਜੀ ਝੰਗ ਮਘਿਆਣੇ ਪੁੱਜ ਚੁੱਕੇ ਹਨ ਤਾਂ ਸੰਤ ਬ੍ਰਹਮਦਾਸ ਜੀ ਨੇ ਆਪਣੇ ਸੇਵਕਾਂ ਨੂੰ ਪੱਤਰ ਲਿਖ ਭੇਜਿਆ, ਇੱਥੇ ਮਹਾਂਪੁਰਸ਼ ਆਏ ਹਨ, ਉਹਨਾਂ ਦਾ ਪੂਰਨ ਸਤਿਕਾਰ ਕਰੋ ਤੇ ਆਪਣੀ ਕੁਟੀਆ ਵਿੱਚ ਵੀ ਜ਼ਰੂਰ ਚਰਨ ਪਵਾਓ। ਪੱਤਰ ਪੁੱਜਦਿਆਂ ਹੀ ਸੇਵਕ ਹਜ਼ੂਰ ਦੀ ਪਵਿੱਤਰ ਸੇਵਾ ਵਿੱਚ ਹਾਜ਼ਰ ਹੋਏ ਤੇ ਬੇਨਤੀ ਕੀਤੀ, ਮਹਾਰਾਜ ਜੀਓ, ਕਿਰਪਾ ਕਰੋ, ਸਾਡੀ ਕੁਟੀਆ ਵਿੱਚ ਚਰਨ ਪਾ ਕੇ ਪਵਿੱਤਰ ਕਰੋ ਤੇ ਕੋਈ ਸੇਵਾ ਬਖਸ਼ੋ। ਅੱਗੋਂ ਹਜ਼ੂਰ ਨੇ ਫਰਮਾਇਆ, ਭਈ ਠਹਿਰਾਂਗੇ ਤਾਂ ਇਸੇ ਬਾਗ ਵਿੱਚ ਹੀ ਤੇ ਕਿਤੇ ਟਹਿਲਦੇ ਹੋਏ ਕੁਟੀਆ ਵਿੱਚ ਵੀ ਆ ਪੁੱਜਾਂਗੇ। ਇਉਂ ਕਹਿ ਕੇ ਆਦਰ ਪ੍ਰੇਮ ਨਾਲ ਵਿਦਾ ਕੀਤਾ। ਪ੍ਰੇਮੀ ਦੀ ਸ਼ੰਕਾ ਹੱਲ ਕਰਨੀ। ਇੱਕ ਦਿਨ ਸ਼ਾਮ ਦੇ ਸਮੇਂ ਹਜ਼ੂਰ ਬਾਬਾ ਜੀ ਨਿਰੰਕਾਰ ਦੇ ਚਰਨਾਂ ਨਾਲ ਜੁੜ ਬੈਠੇ ਸਨ ਕਿ ਇਹ ਸਹਿਜਧਾਰੀ ਸੱਜਣ ਦਰਸ਼ਨ ਕਰਨ ਲਈ ਆਇਆ ਤੇ ਜਦੋਂ ਨਮਸਕਾਰ ਕਰਨ ਲੱਗਾ ਤਾਂ ਭੇਟਾਂ ਵਿੱਚ ਗੁਲਾਬ ਦਾ ਫੁੱਲ ਰੱਖਣ ਲੱਗਾ ਹੀ ਸੀ ਕਿ ਬਾਬਾ ਜੀ ਨੇ ਨੇਤਰ ਖੋਲ੍ਹ ਉਸ ਸੱਜਣ ਨੂੰ ਮਿਹਰ ਭਰੀ ਦ੍ਰਿਸ਼ਟੀ ਨਾਲ ਤੱਕਦਿਆਂ ਫਰਮਾਇਆ, ਭਈ ਭਗਵਾਨ ਦਾਸ, ਤੂੰ ਜਿਹੜੇ ਇਹ ਫੁੱਲ ਪਿਆ ਭੇਟਾ ਕਰਦਾ ਹੈ, ਇਹ ਕਹਿ ਰਹੇ ਹਨ ਕਿ ਪਹਿਲੇ ਸ਼ਬਦ ਵਾਹਿਗੁਰੂ ਦੇ ਅਰਥ ਹੋਣ। ਆਪਣਾ ਫੁਰਨਾ ਤੇ ਨਾਂ ਸੁਣ ਕੇ ਭਗਵਾਨ ਦਾਸ ਡਾਢਾ ਅਚਰਜ ਹੋਇਆ ਤੇ ਉਸੇ ਛਿਨ ਹਜ਼ੂਰ ਦੇ ਚਰਨਾਂ ਤੇ ਡਿੱਗ ਪਿਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਸਭ ਸ਼ੰਕੇ ਨਿਵਰਤ ਹੋ ਗਏ ਹਨ। ਆਪ ਜੀ ਦੇ ਇੱਕ ਬਚਨ ਨੇ ਤਸੱਲੀ ਕਰ ਦਿੱਤੀ ਹੈ। ਦਾਸ ਇਹੋ ਫੁਰਨਾ ਮਨ ਵਿੱਚ ਲੈ ਕੇ ਆਇਆ ਸੀ ਕਿ ਪੂਰਨ ਮਹਾਂਪੁਰਖ ਹੋਣਗੇ ਤਾਂ ਪਹਿਲਾਂ ਵਾਹਿਗੁਰੂ ਸ਼ਬਦ ਦੇ ਅਰਥ ਕਰਨਗੇ। ਸੋ ਆਪ ਜੀ ਨੇ ਬਿਨਾਂ ਬੋਲੇ ਹੀ ਮੇਰਾ ਨਾਉ ਤੇ ਫੁਰਨਾ ਦੋਵੇਂ ਦੱਸ ਦਿੱਤੇ ਹਨ। ਧੰਨ ਹੋ ਤੁਸੀਂ, ਇਉਂ ਕਹਿ ਨਮਸਕਾਰ ਕੀਤੀ। ਹਜ਼ੂਰ ਬਾਬਾ ਜੀ ਨੇ ਫਰਮਾਇਆ, ਲੈ ਸਾਵਧਾਨ ਹੋ ਕੇ ਸੁਣ ਅਰਥ। ਗੁ ਕਹਿੰਦੇ ਹਨ ਅਗਿਆਨ ਨੂੰ ਤੇ ਰੂ ਦਾ ਅਰਥ ਹੈ ਪ੍ਰਕਾਸ਼। ਇਸ ਅਗਿਆਨ ਰੂਪੀ ਅੰਧੇਰੇ ਨੂੰ ਹਟਾ ਕੇ ਪ੍ਰਕਾਸ਼ ਕਰਨ ਵਾਲੇ ਨੂੰ ਗੁਰੂ ਕਿਹਾ ਜਾਂਦਾ ਹੈ ਅਤੇ ਜੋ ਇਸ ਪ੍ਰਕਾਸ਼ ਦੁਆਰਾ ਨਿਰੰਕਾਰ ਦੇ ਚਰਨਾਂ ਨਾਲ ਜੋੜ ਦਿੰਦਾ ਹੈ, ਉਸ ਨੂੰ ਵਾਹ ਕਿਹਾ ਜਾਂਦਾ ਹੈ। ਵਾਹ ਸ਼ਬਦ ਦਾ ਅਰਥ ਹੈ ਧੰਨ ਗੁਰੂ, ਉਪਮਾ ਵਡਿਆਈ ਤੇ ਸਤਿਕਾਰ, ਭਾਵ ਵਾਹਿਗੁਰੂ। ਐਸੇ ਗੁਰੂ ਦਾ ਮੈਂ ਸਤਿਕਾਰ ਕਰਦਾ ਹਾਂ। ਆਪ ਜੀ ਕਿਉਂਕਿ ਬਚਨ ਘੱਟ ਅਤੇ ਅਭਿਆਸ ਜ਼ਿਆਦਾ ਕਰਦੇ ਸਨ, ਇਸ ਲਈ ਬਹੁਤ ਵਿਸਥਾਰ ਦੀ ਜਗ੍ਹਾ ਥੋੜ੍ਹੇ ਸ਼ਬਦਾਂ ਵਿੱਚ ਹੀ ਸਮਝਾ ਦਿੱਤਾ। ਇਉਂ ਸੰਕਲਪ ਪੂਰਾ ਹੋਇਆ ਵੇਖ ਉਹ ਆਪ ਜੀ ਦਾ ਸੇਵਕ ਬਣਿਆ ਤੇ ਰੋਜ਼ ਨਿਤਨੇਮ ਅਨੁਸਾਰ ਹਾਜ਼ਰ ਹੁੰਦਾ ਰਿਹਾ ਤੇ ਸੇਵਾ ਵਿੱਚ ਵੀ ਹਿੱਸਾ ਲਿਆ। ਮੁਖੀਆਂ ਸੰਗੀਆਂ ਵਿੱਚ ਸ਼ਾਮਲ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।